ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਵਿਖਾਉਣੀਆਂ। ਤਿੰਨੇ ਦੀਆਂ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਤੇ ਬਿਲਕੁਲ ਤਾਜ਼ੀ ਸੂਈ ਆ, ਕੱਲ ਦੀ ਸੂਈ ਆ ਇੱਕ, ਇੱਕ ਬੱਚੇ ਤੋਂ ਬਿਨਾਂ ਤੇ ਇੱਕ ਨੂੰ ਥੋੜੇ ਕੁ ਦਿਨ ਹੋ ਗਏ ਜਿਹੜੇ ਸੂਈ ਨੂੰ।
ਇਹ ਬੁਰੀ ਜੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਤੇ ਅੱਜ ਤਿੰਨ ਮੱਝਾਂ ਹੀ ਆ।
ਮੱਝਾਂ ਹੀ ਤਿੰਨ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਨੰਬਰ ਵੀਰ ਜੀ ਬੋਲ ਦਿਓ ਇੱਕ ਵਾਰੀ।
ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ, ਅਠਾਨਵੇਂ ਸੱਤ ਸਤਾਹਠ ਛੇ ਸੌ ਵੀਹ, ਦੋ ਨੰਬਰਾਂ ਚੱਲਦੇ ਆ, ਦੋਵੇਂ ਨੰਬਰ।
ਠੀਕ ਹੈ, ਦੋ ਨੰਬਰ ਕਰਤੇ ਜਾਂ ਇੱਕ ਤੇ ਚੁੱਕੇ ਨਹੀਂ ਜਾਂਦੇ ਪੂਰੇ।
ਨਹੀਂ, ਇੱਕ ਤੇ ਉਦਾਂ ਹੀ ਉਹ ਗੂਗਲ ਪੇ ਚੱਲਦੀ ਜੁਲਦੀ ਉੱਤੇ ਨਾਲ ਨਾਲ WhatsApp ਚੱਲਦਾ, ਚਲੋ ਛੇ ਸੌ ਵੀਹ ਵਾਲੇ ਦੇ।
ਅੱਛਾ ਅੱਛਾ, ਠੀਕ ਹੈ।
ਹਾਂਜੀ
ਤੇ ਸ਼ੁਰੂਆਤ ਤਾਜ਼ੀ ਸੂਈ ਤੋਂ ਕਰ ਲਈਏ ਫਿਰ।
ਹਾਂਜੀ, ਕੱਲ੍ਹ ਹੀ ਸੂਈ ਹੈ ਭਾਜੀ, ਰਾਤੀ ਸ਼ਾਮੀ ਵੀ ਸੂਈ ਹੈ।
ਕੱਲ ਦੀ ਸੂਈ ਆ, ਥੱਲਿਓਂ ਦੇਖ ਸਕਦੇ ਹਾਂ ਆਪਾਂ, ਸੋਹਣੀ ਤਿਆਰ ਹੋ ਗਈ ਆ। ਥਣ ਵੀ ਚੰਗਾ ਲੱਗਾ ਵਾ।
ਹਾਂ, ਸਾਰੀ ਸਾਰੀ ਭਾਜੀ ਚਵਾਈ ਬਹੁਤੀ ਨੰਬਰ ਇੱਕ ਲੱਗੀ ਨੂੰ।
ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ। ਤੇ ਆਹ ਬੱਚਾ ਜਿਹਾ ਬਿਲਕੁਲ ਤਾਜ਼ਾ ਬੱਚਾ, ਕੱਟਾ ਜਿਹਾ ਮਗਰ ਵਿੱਚ।
ਬੱਚਾ ਜੀ ਕੱਟਾ ਜੀ, ਕੱਲ੍ਹ ਹੀ ਸੂਈ, ਸ਼ਾਮੀ ਵੀ ਸੂਈ ਆ ਜੇਰ ਜੂ ਭਾਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਕੱਲ੍ਹ ਅਸੀਂ ਸ਼ਾਮੀ ਵੀ ਸੂਪੀ ਤੇ ਬਾਅਦ ਕੇ ਰਾਤੀ ਨੌ ਵਜੇ ਆਪਾਂ ਜੇਰ ਜੂ ਸੁੱਟੀ ਸੀ ਨੇ, ਉਹਦਾ ਆਪਾਂ ਕੋਈ ਚੋਇਆ ਕੋਈ ਦੋ ਕਿਲੋ ਆਵੇਂ, ਆਪਾਂ ਕਹੀ ਜੀ ਸਾਰਾ ਇੰਨਾ ਚੋਇਆ।
ਅੱਛਾ ਅੱਛਾ
ਸਵੇਰੇ ਆਪਾਂ ਦੋ ਢਾਈ ਕਿਲੋ ਸਵੇਰੇ ਚੋਇਆ ਬੋਲਾ ਜਾ।
ਅੱਛਾ।
ਹਾਂ, ਬੱਚੇ ਬੁੱਚੇ ਨੂੰ ਪਿਆ
ਬਾਕੀ ਇਹ ਆ ਵੀ ਜਿੱਡੀ ਮੱਝ ਆ ਓਡੀ ਕਿਸੇ ਨੇ ਸਾਂਭੀ ਨਹੀਂ ਆ।
ਸਭ ਭਾਜੀ। ਫਿਰ ਚਾਰੂ ਬੜੀ ਸੂ ਗਏ ਨੂੰ ਕੋਈ ਪਤਾ ਨਹੀਂ ਮੈਂ ਸੂਈ ਆ, ਐ ਲੱਪਾ ਲੁੱਪਾ ਚੋਗੀ ਆ।
ਅੱਛਾ, ਠੀਕ ਆ।
ਹਾਂ, ਪੂਰੀ ਵਧੀਆ ਚਵਾ, ਫਿਰ ਕਿਤੇ ਇੱਕ ਨੰਬਰ ਲਗਾ ਜੀ, ਚੋਣ ਬਹੁਤੀ ਚੋਟੀ ਲੱਗੀ ਏ, ਚਵਾ ਬੜਾ ਏ
ਉਤਰੇ ਇਹ ਕਿ ਕੱਦ ਕਾਠ ਚੰਗੇ ਦੀ ਆ, ਪਰ ਇੱਕ ਤੇ ਤਾਜ਼ੀ ਸੂਈ ਆ।
ਭਾਈ। ਆਪਾਂ ਕਹੀਏ ਨਾ ਬਹੁਤੀ ਉਦਾਂ ਆਪਾਂ ਮਾੜੀ ਵਧੀਆ ਮੱਝ ਸਾਰੀ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ, ਥੋੜੀ ਲੱਪੇ 'ਚ ਵੀ ਆ।
ਇੱਕ ਸੂਈ ਆ ਵੇਖੋ, ਇੱਧਰ ਵੇਖੋ, ਦੁੱਧ ਹੀ ਇਹਦੀ ਤੇਰਾਂ ਚੌਦਾਂ ਕਿਲੋ ਦੀ ਗਰੰਟੀ ਜੀ ਉਹਦਾ। ਇੱਧਰ ਵੇਖੋ ਦੰਦ ਵੇਖੋ, ਇੱਧਰ ਲਿਆਊਗਾ ਫੇਰ ਆ ਵੀਰ ਕਵੇ ਕੋਈ ਭਾਜੀ ਦੰਦ ਦੁੰਦ ਨਾ ਟੁੱਟੇ ਹੋਣ ਕਦੇ, ਸਹੀ ਵੀਰ ਕਹਿੰਦੇ ਨਾ। ਆ ਆ ਵੇਖੋ
ਹਾਂ ਦੇ ਸਾਰੇ ਦੰਦ ਜਿਹੜੇ ਇਹਦੇ ਸਾਰੇ ਕਾਇਮ ਹੈ। ਠੀਕ ਹੈ, ਚਲੋ।
ਸਾਰੀ ਮੱਝ ਭਾਈ ਚੰਗੀ ਮੱਝ ਦੇ ਅਗਲੇ ਸੂਏ ਜੋ ਰਾਜੀ ਹੋ ਜੇ ਨਾ ਤੇ ਮੱਝ ਹੀ ਲੱਖ ਰੁਪਏ ਜੇ।
ਹਾਂਜੀ ਹਾਂਜੀ,
ਤੇ
ਚਲੋ ਫਿਰ ਬੰਦ।
ਦੁੱਧ ਹੀ ਭਾਜੀ ਹੁਣ ਇਹਦੇ ਬੋਲਾ ਦੇ ਹੁਣ ਦੁੱਧ ਤੇ ਆਊ, ਦੁੱਧ ਜ਼ਿਆਦਾ ਨਹੀਂ, ਬਾਰਾਂ ਤੇਰਾਂ ਕਿਲੋ ਆਰਾਮ ਨਾਲ ਤੇਰਾਂ ਚੌਦਾਂ ਕਿਲੋ ਕੱਢੀ ਨਾ।
ਬਾਕੀ ਇਹ ਥੋੜੀ ਕੁ ਲੱਪੇ ਲੁੱਪੇ 'ਚ ਵੀ ਆ।
ਪਰ ਭਾਈ ਚੋਣ ਏਡਾ ਚਵਾ ਲਗਾ ਜੇ, ਬਹੁਤੀ ਚੋਣ ਲੱਗੀ ਹੈ।
ਤੇ ਮੁੱਲ ਫਿਰ
ਮੁੱਲ ਦੇ ਦਈਏ ਪਚਵੰਜਾ ਦੀ।
ਪਚਵੰਜਾ ਹਜ਼ਾਰ ਦੀ ਕਿ ਛੋਟ ਛਾਟ ਕਰਦੀ ਹੈ ਵਿੱਚੋਂ?
ਛੋੜੇ ਤੇ ਦੋ ਸੂਈ ਸਵਾਈ ਹੁਣ ਭਾਈ ਇਹਦਾ ਫਿਕਰ ਲੰਘ ਗਿਆ ਟੈਨਸ਼ਨ ਦਾ, ਪਰ ਸੂਈ ਆ ਜੇਰ ਸੁੱਟਣੀ ਆ, ਕੋਈ ਭਾਰ ਭੂਰ ਨਾ ਪਾਵੇ, ਉਹ ਕੰਮ ਤੇ ਹੁਣ ਲੰਘ ਗਿਆ।
ਅੱਛਾ ਅੱਛਾ,
ਹੁਣ ਤੇ ਬਸ ਇਹ ਲੱਪਾ ਪੱਠੇ ਚਾਲੂ ਬੜੀ ਆ, ਔਰ ਥਣ ਭਾਂਡੇ ਲੱਪਾ ਲੁੱਪਾ ਚੋਗੀ ਸਾਰੇ ਹੁਣ।
ਠੀਕ ਆ ਠੀਕ ਆ।
ਇਹ ਨਹੀਂ ਬੱਚੇ ਨਾ ਭਾਵੇਂ ਬਹੁਤ ਘੰਟੇ ਦਾ ਮੈਂ ਚਵਾ ਬੜਾ ਲੱਗਾ ਜੀ।
ਕਿੰਨੇ ਛੋਟ ਕਿੰਨੀ ਕਰਦੀ ਹੈ ਪਚਵੰਜਾ 'ਚ?
ਆਹ ਵੇਖੋ, ਇੱਧਰ ਵੇਖੋ, ਚਵਾ ਕੁੜੀ ਲਗਾ ਕੇ ਨੰਬਰ ਇੱਕ, ਬਹੁਤੀ ਚੋਣ ਲੱਗੀ ਆ,
ਅੱਛਾ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਓ ਥੱਲੇ। ਅੱਛਾ, ਬੱਚਾ ਛੱਡੋ ਤੇ ਭਾਵੇਂ ਨਾ ਛੱਡੋ, ਗਾਵਾਂ ਵਾਂਗੂ ਉੱਥੇ ਹੀ ਖਲੋਤੀ ਹੈ, ਮਾਸਾ ਨਹੀਂ ਹਿਲਦੀ।
ਕੋਈ ਗੱਲ ਹੀ ਨਹੀਂ ਭਾਈ।
ਕਿੰਨੇ ਦੀ ਦੇਣੀ ਫਿਰ ਆਪਾਂ ਇਹ?
ਹਾਂ ਨਾ ਹੀ ਭਾਈ ਦਵਾਂਗੇ ਤਰਵੰਜਾ ਹਜ਼ਾਰ ਦੀ। ਕਿਉਂ ਮਈ ਵੱਡੀ ਆ, ਮਈ ਦੀ ਦੁੱਧ ਵੀ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਮੱਝ ਨੇ ਭਰਨਾ।
ਅੱਛਾ, ਠੀਕ ਹੈ ਜੀ।
ਹਾਂ,
ਤੇ ਹੁਣ ਜਿਹੜੀ ਆ ਬੂਰੀ ਝੋਟੀ ਜੀ,
ਇਹ ਕੋ ਦੁੱਧ ਸੱਤਾਂ ਤੋਂ ਬਾਅਦ ਜੇ, ਇਹਨੂੰ ਸੂਈ ਨੂੰ ਮਹੀਨੇ ਤੋਂ ਬਾਅਦ ਭਾਈ ਟਾਈਮ ਹੋ ਗਿਆ ਜੀ।
ਇਹ ਬੱਚੇ ਤੋਂ ਬਿਨਾਂ ਹੀ ਹੈ। ਅੱਛਾ, ਤੋਰ ਦੋ ਫਿਰ।
ਹਾਂ, ਇਹਦੀ ਬੂਛੀ ਨਾ ਬਣਾਈ ਤੇ ਮੈਨੂੰ ਚੇਤਾ ਨਹੀਂ ਰਿਹਾ ਬੂਛੀ ਲਿਆਉਂਦਾ।
ਅੱਛਾ, ਠੀਕ ਆ।
ਆਹੋ, ਗੱਡੀ ਮੈਂ ਕਿਹਾ ਨਾਲ ਰੱਖ ਲਿਆ ਵੀ, ਉਹਨੂੰ ਵੀ ਖਿਆਲ ਨਹੀਂ ਰਿਹਾ ਗੱਲਾਂ ਗੱਲਾਂ।
ਤੇ ਹੁਣ ਮਿਲਦੀ ਕਿੱਦਾਂ ਜੀ?
ਮੇਰੇ ਦੀ ਰਾਤੀ ਆਈ ਭਾਜੀ, ਰਾਤੀ ਆਪਾਂ ਨੂੰ ਟੀਕਾ ਲਾਇਆ ਸੀ ਤੇ ਸਵੇਰੇ ਆਪਾਂ ਚੋਈ ਪੰਜ ਵਜੇ ਸਵੇਰੇ ਪਹਾੜੇ ਦੇ ਮਿਲ ਪਈ, ਉਹਦਾ ਪਹਾੜਾ ਪਾ ਕੇ
ਅੱਛਾ। ਅੱਛਾ, ਤੋਰ ਦੋ ਫਿਰ ਇਹਨੂੰ। ਬਾਕੀ ਬੱਚੇ ਤੋਂ ਬਿਨਾਂ ਜਿਹੜਾ ਕੋਈ ਵੀ ਪਸ਼ੂ ਹੁੰਦਾ ਵਾ, ਉਹਦਾ ਕਈ ਉਹਦਾ ਪਤਾ ਨਹੀਂ ਹੁੰਦਾ ਵੀ ਜਾ ਕੇ ਟੀਕਾ ਵੀ ਲਵਾ ਲੇ ਤੇ ਜਾ ਕੇ ਪਹਾੜੇ ਤੇ ਵੀ ਮਿਲ ਜੇ।
ਬਸ।
ਹੈਗੀ ਪੂਰੀ ਮੱਝ ਆ ਉਸ ਤਰ੍ਹਾਂ ਤੇ ਪੁੱਛੋ ਲੰਡੀ ਆ, ਉਸ ਹਿਸਾਬ ਨਾਲ ਕੋਈ ਵੇਖ ਲੇ ਪਹਿਲਾਂ ਹੀ ਆਪਣੀ। ਤੇ ਇਹਦਾ ਫਿਰ ਮੁੱਲ
ਇਹ ਦੇ ਦਈਏ ਪੰਜਾਹ ਦੀ।
ਪੰਜਾਹ ਹਜ਼ਾਰ ਦੀ ਕਿ ਕਰ ਦੇਣੀ ਛੋਟ ਛਾੜ ਵਿੱਚ?
ਹਾਂ, ਇਹਦੇ ਨਾਲ ਭਾਈ ਹਾਂ ਨਹੀਂ ਅੜਤਾਲੀ ਹਜ਼ਾਰ ਦੀ, ਹਾਂ ਨਾ ਹੀ ਹੋਣੀ ਅੜਤਾਲੀ ਦੀ।
ਅੜਤਾਲੀ ਹਜ਼ਾਰ। ਠੀਕ ਹੈ ਜੀ।
ਦੁੱਧ ਮੇਰੇ ਕੋਲੋਂ ਸੱਤ ਕਿਲੋ ਐ, ਲੀਟਰ ਮਾਰ ਕੇ ਮਿਣ ਕੇ ਖੜੇ ਦੋ ਡੰਗ ਚਵਾ ਵਧੀਆ ਸਮਾ ਇੱਕ ਮਾਰਦੀ ਐ, ਪਤਾ ਲੱਗਦਾ ਮੱਝ ਚੋਣ ਦੇ, ਪਤਾ ਲੱਗਦਾ ਡੋਲਿਆਂ ਨੂੰ ਵੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ।
ਆਹੋ,
ਤੁਸੀਂ ਪਹਿਲਾਂ ਭਲਵਾਨੀ ਕਰਦੇ ਰਹੇ ਜੀ ਵੀਰ ਜੀ?
ਭਲਵਾਨੀ ਗੁਰੂ ਨਿੱਕੇ ਤੇ ਘੁਲਦੇ ਘੁਲਦੇ ਰਹੇ, ਹੁਣ ਹੀ ਛੱਡਿਆ ਕੰਮ ਇਹ, ਛੱਡ ਦਿਓ ਜਦੋਂ ਤੁਹਾਡੇ ਨਾਲ ਵੀਡੀਓ ਪਾਉਣ ਡਏ ਆ।
ਅੱਛਾ, ਹੁਣ ਠੀਕ, ਜਦੋਂ ਦੀ ਵੀਡੀਓ ਸ਼ੁਰੂ ਕੀਤੀ ਉਦੋਂ ਦੀ ਫਿਰ ਭਲਵਾਨੀ ਛੁੱਟ ਗਈ ਆ।
ਆਹੋ ਆਹੋ,
ਠੀਕ ਆ। ਤੇ ਹਾਂ, ਠੀਕ ਆ।
ਇਹਦਾ ਕੱਟਾ ਜੀ
ਆਹ ਜਿਹੜਾ ਇਹਦਾ ਕੱਟਾ ਹੈ। ਤੇ ਮੈਨੂੰ ਤੇ ਉਦੋਂ ਤੁਹਾਡੇ ਰਿਸ਼ਤੇਦਾਰ ਕਹਿੰਦੇ ਕਬੱਡੀ ਵੀ ਖੇਡਦੇ ਰਹੇ ਜੇ ਪਹਿਲਾਂ।
ਭਾਜੀ, ਪਹਿਲੋਂ ਅੱਜ ਤੋਂ ਕੋਈ ਖੇਡੀ ਦੋ ਹਜ਼ਾਰ ਦਸ ਦੇ ਵਿੱਚ ਉਹਨੀ ਸਾਡੀ ਖੇਡੀ ਮਾੜੀ ਮੋਟੀ ਏਦਾਂ ਆਪਣੇ ਸੱਜਣ ਮਿੱਤਰ ਮੋਟਰ ਮੋਟਰ ਤੇ ਹੀ, ਤੇ ਹੋਰ ਕਿਹੜੀ ਵੱਡਿਆ ਭਲਵਾਨਾਂ ਜੱਫੇ ਲਾਉਣੇ ਆਪਾਂ।
ਅੱਛਾ। ਅੱਛਾ, ਮਤਲਬ ਠੀਕ ਠੀਕ ਹੈ, ਮਤਲਬ ਸਾਰੇ ਕੰਮ ਕੀਤੇ ਹੈਗੇ।
ਆਹੋ, ਸਾਰੇ ਕਰਕੇ ਛੱਡੇ, ਕੋਈ ਕੰਮ ਇਹਨੇ ਦੁਨੀਆ ਦੇ ਨਾਂ ਛੱਡਿਆ ਹੋਊਗਾ? ਸਭ ਕੁਝ ਵੇਖਿਆ, ਬਾਹਰੋਂ ਬਾਹਰੋਂ ਘੁੰਮ ਫਿਰ ਆਇਆ ਕਰਾਂ ਮੈਂ, ਸਾਰੇ ਵੇਖ ਲਿਆ, ਸਭ ਕੁਝ ਵੇਖਿਆ।
ਅੱਛਾ। ਅੱਛਾ, ਬਾਹਰ ਬੂਰ ਦੇ ਵੀ ਚੱਕਰ ਚੁੱਕਰ ਲਾਏ। ਅੱਛਾ, ਤੇ ਐਂਡ ਤੇ ਫਿਰ ਕੰਮ ਇਹੀ।
ਹੁਣ ਆਹ ਕੰਮ ਹੁਣ ਫਿਰ ਤੇ ਉਹਦਾ ਚੱਲ ਜਾਣਾ, ਮੈਂ ਇਟਲੀ ਜਾਣਾ ਫਿਰ ਹੁਣ।
ਅੱਛਾ।
ਦੇਖੋ ਦੋ ਚੌ ਮਹੀਨੇ ਛੇ ਮਹੀਨੇ ਚੱਕਰਾਂ ਫੇਰਾ ਫੂਰ ਮਾਰ ਕੇ ਫਿਰ।
ਅੱਛਾ, ਠੀਕ ਆ।
ਹਾਂ,
ਤੇ ਚਲੋ ਫਿਰ ਜਿਹੜੀ ਹੁਣ ਆਹ ਵਾਲੀ ਮੱਝ ਆ।
ਇਹਦਾ ਕੱਟਾ ਜੀ, ਦੇਖੋ ਦੁੱਧ ਭਾਈ ਸੱਤ ਕਿਲੋ ਸੀ, ਇਹਨੂੰ ਕੱਲ ਮੂੰਹ ਖੋਰ ਤੇ ਟੀਕੇ ਲਵਾਏ ਸੀ ਇਹਨੂੰ, ਉਧਰ ਮੈਂ ਗਰਮ ਬੜੇ ਹੁੰਦੇ ਆ।
ਅੱਛਾ। ਅੱਛਾ।
ਹੁਣ ਦੁੱਧ ਕੋਲ ਪੰਜ ਕਿਲੋ ਦੇ ਲੱਗ ਜਾਗੇ ਹੋਊਗਾ ਜੀ।
ਹਾਂਜੀ ਹਾਂਜੀ। ਅੱਛਾ,
ਹਾਂ, ਤੇਲ ਤੂਲ ਰਾਤੀ ਮੈਂ ਦਿੱਤਾ ਇਹਨੂੰ ਉਹਦਾ ਵਾਧੂ ਵੀ ਡਾਕਟਰ ਦਾ, ਦੋ ਚਾਰ ਦਿਨ ਖਲੋ ਗਏ, ਫਰਕ ਪਊਗਾ ਇਹਨੂੰ।
ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ ਨਾ। ਤੇ ਆਹ ਕੱਟਾ ਜੀ ਇਹਦੇ ਮਗਰ। ਬਾਕੀ ਥੱਲਿਆਂ ਵੀ ਚੰਗੀ ਆ।
ਪਹਿਲਾ ਸੂਆ ਜੇ ਭਾਈ, ਇੰਨਾ ਪੰਜ ਕਿਲੋ ਹੋਊਗਾ, ਵੱਧ ਨਹੀਂ ਪੰਜ ਦਾ ਕਿਉਂ ਦੁੱਧ ਸੱਤ ਕਿਲੋ ਇਹ ਮੂੰਹ ਖੋਲ ਟੀਕੇ ਨਾਲ ਘੜੀ ਏ।
ਦੁੱਧ ਪਰ ਇਹਦੇ ਕੋਲ ਜਿਹੜਾ ਕਹਿੰਦੇ ਕਿ ਪੰਜ ਕਿੱਲੋ ਹੀ ਹੈ। ਠੀਕ ਹੈ, ਠੀਕ ਆ।
ਉਹ ਤੁਹਾਨੂੰ ਪਤਾ ਗਰਮ ਬੜੇ ਹੁੰਦੇ ਸਭ ਵੀਰ ਭਰਾਵਾ, ਸਾਰਿਆਂ ਨੂੰ ਪਤਾ ਬੜੇ ਗਰਮ ਹੁੰਦੇ ਉਹ।
ਹਾਂਜੀ, ਤੇ ਇਹਦਾ ਮੁੱਲ ਫਿਰ?
ਹਾਂ, ਉਹ ਵੀ ਉਸੇ ਮੱਝ ਨੂੰ ਟੀਕਾ ਆਪਾਂ ਗਰਮ ਨਾਲ ਲਵਾਇਆ ਤੇ ਉਹ ਵੀ ਤਾਂ ਹੀ ਸੂਬੀ ਥੋੜਾ ਜਿਹਾ।
ਅੱਛਾ, ਤੇ ਇਹਦਾ ਮੁੱਲ
ਹਾਂਜੀ, ਇਹਦਾ ਮੁੱਲ ਛਿਆਲੀ ਹਜ਼ਾਰ ਜੇ।
ਛਿਆਲੀ ਹਜ਼ਾਰ।
ਹਾਂ, ਛੋੜ ਸਾਢੇ ਪੰਤਾਲੀ ਦੀ ਭਾਈ ਦਵਾਂਗੇ ਵੀ।
ਛੋਟ ਛਾਟ ਮੁੱਕਦੇ ਹੋ ਜੂਗੀ। ਠੀਕ ਹੈ,
ਹਾਂ, ਸਾਡੇ ਕੋਲ ਭਾਈ ਦੋ ਦੋ ਡੰਗ ਚੋਕ ਖੜੇ, ਜਿੱਦਾਂ ਮਰਜ਼ੀ ਆਪਣੀਆਂ ਪਾਸ ਕਰਕੇ ਖੜੇ, ਮੁੜ ਕੇ ਲਾਮਾ ਨਹੀਂ ਲੈਣਾ ਆਪਾਂ। ਛੋਟੇ ਛੋਟੇ ਮੁੱਲ ਕੀਤੇ ਤੇ ਆਪਾਂ ਮੁੜ ਕੇ ਫਿਰ ਰੱਖ ਵੀਰ ਭਰਾ ਹੋ ਜੇ।
ਠੀਕ ਹੈ। ਬਾ
ਆਹ ਸੂਈ ਇਹਦੀ ਦੁੱਧ ਦੀ ਗਰੰਟੀ ਕੋਈ ਨਹੀਂ ਆਪਾਂ ਦਿੰਦੇ ਭਾਈ।
ਅੱਛਾ
ਜੇ ਕੋਈ ਛੇ ਸੱਤ ਕਿਲੋ ਬੋਲਾ, ਪੰਜ ਛੇ ਕਿਲੋ ਹੋਊਗਾ ਇਹਦੇ ਰਾਜੀ ਤੁਹਾਨੂੰ ਸੂਈ ਕੱਲ ਕੱਲ ਤੇ ਸੂਈ ਹੈ, ਤੁਹਾਨੂੰ ਪਤਾ ਨਹੀਂ ਦੁੱਧ ਤੇ ਉਹਦਾ ਤੇਰਾਂ ਚੌਦਾਂ ਕਿਲੋ ਦੀ, ਬਾਰਾਂ ਤੇਰਾਂ ਕਿਲੋ ਦੀ ਗਰੰਟੀ ਆ, ਪਰ ਹੁਣ ਇਹ ਬੋਲਾ ਹੀ ਇਹ ਹਿਸਾਬ ਨਾਲ।
ਅੱਛਾ, ਇਹਦੇ ਕੋਈ ਨਹੀਂ ਦੁੱਧ ਦੀ ਗਰੰਟੀ ਵੀ ਕਿੰਨਾ ਦਵੇ ਕਿੰਨਾ ਨਾ ਦਵੇ। ਅੱਛਾ, ਠੀਕ ਹੈ। ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚੱਕ ਕੇ ਖੜੇ ਜੀ।
ਹਾਂ।